ਸਤਿ ਸ਼੍ਰੀ ਅਕਾਲ ਜੀ, ਵੈਦਰ ਬਾਏ ਹਰਪ੍ਰੀਤ ਵੀਰ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਅੱਜ 15 ਤੇ ਕੱਲ 16 ਜਨਵਰੀ ਨੂੰ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਮੌਸਮ ਵਿੱਚ ਕੀ ਤਬਦੀਲੀ ਵੇਖਣ ਨੂੰ ਮਿਲ ਸਕਦੀ ਹੈ ਤੇ ਅੱਜ 15 ਤੇ 16 ਜਨਵਰੀ ਨੂੰ ਕਿਹੜੇ ਕਿਹੜੇ ਇਲਾਕਿਆਂ 'ਚ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ, ਜਿਹੜਾ ਪੱਛਮੀ ਸਿਸਟਮ ਐਕਟਿਵ ਹੋਣ ਦੇ ਆਸਾਰ ਨੇ ਤੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਜਿਹੜੇ ਹਲਚਲਾਂ ਹੋ ਸਕਦੀਆਂ ਨੇ ਅੱਜ 15 ਤੇ ਕੱਲ 16 ਜਨਵਰੀ ਨੂੰ। ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ ਹੋ, ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ, ਕਮੈਂਟ ਕਰ ਜਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਜਿਹੜੇ ਵੀ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ, ਅੱਜ 15 ਜਨਵਰੀ ਨੂੰ ਵੀ ਕਾਫੀ ਖੇਤਰਾਂ ਵਿੱਚ ਧੁੰਦ ਵੇਖਣ ਨੂੰ ਮਿਲੀ ਹੈ ਤੇ ਕੱਲ 16 ਜਨਵਰੀ ਨੂੰ ਕਈ ਖੇਤਰਾਂ ਵਿੱਚ ਧੁੰਦ ਦੇ ਆਸਾਰ ਨੇ। ਤੇ ਧੁੰਦ ਜਿਹੜੀ ਹੋਵੇਗੀ ਜ਼ਮੀਨੀ ਪੱਧਰ ਤੇ ਧੁੰਦ ਹੈ, ਜਿਵੇਂ ਜਿਵੇਂ ਸਮਾਂ ਬੀਤੇਗਾ ਤੇ ਧੁੰਦ ਥੱਲੇ ਡਿੱਗ ਜੇਗੀ ਤਾਂ ਮੌਸਮ ਸਾਫ਼ ਹੋਣ ਦੇ ਆਸਾਰ ਨੇ। ਤਾਂ ਅੱਜ 15 ਤੇ ਕੱਲ 16 ਜਨਵਰੀ ਨੂੰ ਕੁਝ ਖੇਤਰਾਂ 'ਚ ਵਧੀਆ ਜਿਹੜੀ ਧੁੱਪ ਲੱਗਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਕੱਲ 16 ਜਨਵਰੀ ਨੂੰ ਹੋ ਸਕਦਾ ਹੈ ਕਿਤੇ ਕਿਤੇ ਜਿਹੜੀ ਮੱਧਮ ਧੁੱਪ ਨਿਕਲ ਸਕਦੀ ਹੈ ਤੇ ਅੱਜ 15 ਜਨਵਰੀ ਨੂੰ ਕਈ ਖੇਤਰਾਂ 'ਚ ਵਧੀਆ ਜਿਹੜੀ ਧੁੱਪ ਲੱਗਣ ਦੇ ਆਸਾਰ ਨੇ, ਕੁਝ ਖੇਤਰਾਂ 'ਚ ਮੱਧਮ ਤੇ ਕੁਝ ਖੇਤਰਾਂ ਵਿੱਚ ਹਲਕੀ ਤੇ ਕੁਝ ਇਲਾਕਿਆਂ ਵਿੱਚ ਤਿੱਖੀ ਧੁੱਪ ਜਿਹੜੀ ਨਿਕਲ ਦੇ ਆਸਾਰ ਪੂਰੇ ਪੂਰੇ ਬਣਦੇ ਦਿਖਾਈ ਦੇ ਰਹੇ ਨੇ। ਤੇ ਉਸ ਵਾਰ ਹੁਣ ਆਪਾਂ ਗੱਲ ਕਰੀਏ ਸਿਸਟਮ ਦੀ, ਤਾਂ ਸਿਸਟਮ ਫਿਲਹਾਲ 15 ਤੇ 16 ਜਨਵਰੀ, ਯਾਨੀ ਕਿ ਅੱਜ ਮੇਨ ਇਸ ਦਾ ਦੁਪਹਿਰ ਤੋਂ ਲੈ ਕੇ ਤੇ ਕੱਲ 16 ਜਨਵਰੀ ਦੁਪਹਿਰ ਸ਼ਾਮ ਤੋਂ ਪਹਿਲਾਂ ਪਹਿਲਾਂ ਘੰਟੇ ਹੋਣਗੇ, ਦਿਨ ਹੋਣਗੇ ਤੇ ਇਸ ਵਿੱਚ ਹਲਚਲਾਂ ਹੋਣ ਦੀ ਸੰਭਾਵਨਾ। ਤੇ ਸਿਸਟਮ ਦਾ ਅਸਰ ਜ਼ਿਆਦਾਤਰ ਆਪਾਂ ਗੱਲ ਕਰੀਏ ਜਿਹੜੇ ਆਪਣੇ ਰਾਜਸਥਾਨ ਦੇ ਐਮਪੀ ਦੇ ਨਾਲ ਲੱਗਦੇ ਇਲਾਕੇ, ਕੋਟਾ ਹੋ ਗਿਆ, ਜੈਪੁਰ, ਉਦੈਪੁਰ ਹੋ ਗਿਆ ਜਾਂ ਦਿੱਲੀ ਦੇ ਇਲਾਕੇ ਹੋ ਗਏ, ਤਾਂ ਉਸ ਵਾਰ ਆਪਣੇ ਹੋ ਗਏ ਕਰਨਾਲ ਹੋ ਗਿਆ, ਹਰਿਆਣਾ ਦੇ ਖੇਤਰ ਦੀ ਗੱਲ ਕਰੀਏ ਕਰਨਾਲ ਹੋ ਗਿਆ, ਕੈਥਲ ਹੋ ਗਿਆ, ਪਾਣੀਪਤ ਹੋ ਗਿਆ, ਸੋਨੀਪਤ ਹੋ ਗਿਆ ਜਾਂ ਯੂਪੀ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਦਿੱਲੀ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ, ਤੇ ਇੱਥੇ ਜਿਹੜੀ ਹਲਚਲਾਂ ਹੋਣ ਦੀ ਸੰਭਾਵਨਾ। ਤੇ ਪੰਜਾਬ ਦੀ ਗੱਲ ਕਰੀਏ, ਪੰਜਾਬ ਵਿੱਚ ਜ਼ਿਆਦਾਤਰ ਲੱਗੇ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ ਤੇ ਕੋਈ ਸਿਸਟਮ ਦੀ ਜ਼ਿਆਦਾ ਐਕਟੀਵਿਟੀ ਪੰਜਾਬ ਵਿੱਚ ਇਸ ਦਾ ਜਿਹੜਾ ਅਸਰ ਵੇਖਣ ਨੂੰ ਨਹੀਂ ਮਿਲੇਗਾ। ਹਰਿਆਣਾ ਤੇ ਰਾਜਸਥਾਨ ਦੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਵਿੱਚ ਜ਼ਿਆਦਾਤਰ ਲੱਗੇ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ ਤੇ ਕੁਝ ਜਿਹੜੇ ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰ ਪੰਜਾਬ ਦੇ ਹੋ ਗਏ ਜਾਂ ਪਟਿਆਲਾ ਆ ਗਿਆ ਜਾਂ ਮੋਹਾਲੀ, ਚੰਡੀਗੜ੍ਹ ਹੋ ਗਿਆ, ਰੂਪਨਗਰ, ਅਨੰਦਪੁਰ ਸਾਹਿਬ ਦੇ ਇਲਾਕੇ ਹੋ ਗਏ ਤੇ ਕੁਝ ਪਹਾੜਾਂ ਦੇ ਨਾਲ ਲੱਗਦੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਦੇ ਇਲਾਕੇ, ਇਹਨਾਂ ਵਿੱਚ ਕਿਤੇ ਕਿਤੇ ਨਿੱਕੀ ਮੋਟੀ ਜਿਹੜੀ ਹੋ ਸਕਦਾ ਕਿਤੇ ਕਿਤੇ ਸੰਭਾਵਨਾ ਰਹੇਗੀ। ਜ਼ਿਆਦਾਤਰ ਲਾਗੇ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਜਿਵੇਂ ਆਪਾਂ ਗੱਲ ਕਰੀਏ ਕਰਨਾਲ ਹੋ ਗਿਆ, ਕੈਥਲ ਹੋ ਗਿਆ, ਅੰਬਾਲਾ ਹੋ ਗਿਆ, ਪੰਚਕੂਲਾ ਹੋ ਗਿਆ, ਇੱਥੇ ਵੀ ਜਿਹੜੀ ਸੰਭਾਵਨਾ ਕਿਤੇ ਕਿਤੇ ਬਣ ਸਕਦੀ। ਬਾਕੀ ਜ਼ਿਆਦਾਤਰ ਲਾਗੇ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤਾਂ ਉਸ ਤੋਂ ਬਾਅਦ ਗੱਲ ਕਰੀਏ ਜਿਹੜੇ ਹਵਾਵਾਂ ਹੋਣਗੀਆਂ ਅੱਜ, ਯਾਨੀ ਕਿ ਅੱਜ 15 ਜਨਵਰੀ ਦੁਪਹਿਰ ਤੱਕ ਜਿਹੜੇ ਹਵਾਵਾਂ ਹੋਣਗੀਆਂ ਉੱਤਰ ਤੋਂ ਪੱਛਮ ਦਿਸ਼ਾ ਵੱਲ ਵਗਦੀਆਂ ਰਹਿਣਗੀਆਂ। ਤੇ ਅੱਜ ਦੁਪਹਿਰ ਸ਼ਾਮ ਤੋਂ ਲੈ ਕੇ ਤੇ ਕੱਲ 16 ਜਨਵਰੀ ਦੁਪਹਿਰ ਜਾਂ ਸਵੇਰ ਤੱਕ ਜਿਹੜੇ ਹਵਾਵਾਂ ਹੋਣਗੀਆਂ ਪੂਰਬ ਦਿਸ਼ਾ ਤੋਂ ਵਗਣਗੀਆਂ। ਤੇ ਇਸ ਦੀ ਰਫ਼ਤਾਰ ਦੀ ਗੱਲ ਕਰੀਏ ਤਾਂ 5 10 5 7 ਤੋਂ ਲੈ ਕੇ ਤੇ ਕੁਝ ਇਲਾਕਿਆਂ ਵਿੱਚ 9 10 ਕਿਲੋਮੀਟਰ ਤੱਕ ਚੱਲਣ ਦੀ ਸੰਭਾਵਨਾ, ਜਾਣੀ ਕਿ ਹਲਕੇ ਦਰਮਿਆਨੇ ਦੀਆਂ ਜਿਹੜੀ ਰਫ਼ਤਾਰ ਦੇ ਹਵਾਵਾਂ ਚੱਲਣ ਦੀ ਸੰਭਾਵਨਾ। ਤੇ ਕੋਹਰੇ ਦੀ ਗੱਲ ਕਰੀਏ ਤਾਂ ਆਉਂਦੇ 4-5 ਦਿਨਾਂ ਵਿੱਚ ਕੁਝ ਖੇਤਰਾਂ ਵਿੱਚ ਹਲਕਾ ਫੁਲਕਾ ਜਿਹੜਾ ਕੋਹਰਾ ਵੇਖਣ ਨੂੰ ਮਿਲ ਸਕਦਾ, ਕਿਉਂਕਿ ਅਸਮਾਨ ਪੂਰਾ ਸਾਫ਼ ਹੈ ਤੇ ਜਿਸ ਕਰਕੇ ਆਪਾਂ ਗੱਲ ਕਰੀਏ ਉੱਤਰ ਪੱਛਮ ਤੋਂ ਹਵਾਵਾਂ ਚੱਲਣਗੀਆਂ ਤੇ ਜਿਸ ਕਰਕੇ ਕੋਹਰਾ ਪੈਣ ਦੀ ਸੰਭਾਵਨਾ ਕੁਝ ਕੁ ਇਲਾਕਿਆਂ ਵਿੱਚ ਬਣ ਸਕਦੀ। ਤੇ ਅੱਜ 15 ਜਨਵਰੀ ਨੂੰ ਵੀ ਕੁਝ ਖੇਤਰਾਂ ਵਿੱਚ ਆਪਾਂ ਗੱਲ ਕਰੀਏ ਧੁੰਦ ਪਈ ਤੇ ਕੱਲ 16 ਜਨਵਰੀ ਨੂੰ ਕਈ ਖੇਤਰਾਂ ਵਿੱਚ ਧੁੰਦ ਪੈਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤੇ ਪੰਜਾਬ ਵਿੱਚ ਕੋਈ ਸਿਸਟਮ ਦਾ ਜ਼ਿਆਦਾ ਜਿਹੜਾ ਇਫੈਕਟ ਵੇਖਣ ਨੂੰ ਨਹੀਂ ਮਿਲੇਗਾ। ਪੰਜਾਬ ਦੇ ਕੁਝ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਕੁਝ ਖੇਤਰ ਹੋ ਗਏ ਜਾਂ ਆਪਣੇ ਗੱਲ ਕਰੀਏ ਹਰਿਆਣਾ ਦੇ ਕੁਝ ਨਾਲ ਲੱਗਦੇ ਖੇਤਰ ਹੋ ਗਏ, ਪਟਿਆਲਾ ਹੋ ਗਿਆ ਜਾਂ ਇਸ ਦੇ ਨਾਲ ਲਗਭਗ ਥੋੜ੍ਹੇ ਬਹੁਤੇ ਖੇਤਰ, ਇੱਥੇ ਜਿਹੜੀ ਕਿਤੇ ਕਿਤੇ ਹੋ ਸਕਦਾ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤੇ ਹਰਿਆਣਾ ਦੇ ਪੂਰਬੀ ਖੇਤਰ ਹੋ ਗਏ ਜਾਂ ਆਪਾਂ ਗੱਲ ਕਰੀਏ ਦਿੱਲੀ ਦੇ ਨਾਲ ਲੱਗਦੇ ਜਾਂ ਐਮਪੀ ਦੇ ਨਾਲ ਲੱਗਦੇ ਖੇਤਰ ਹੋ ਗਏ, ਤਾਂ ਉਸ ਤੋਂ ਬਾਅਦ ਕੁਝ ਯੂਪੀ ਦੇ ਪੱਛਮੀ ਖੇਤਰ ਹੋ ਗਏ ਜਾਂ ਰਾਜਸਥਾਨ ਦੀ ਗੱਲ ਕਰੀਏ ਤਾਂ ਜੈਪੁਰ, ਉਦੈਪੁਰ, ਕੋਟਾ, ਜਾਣੀ ਕਿ ਐਮਪੀ ਦੇ ਨਾਲ ਲੱਗਦੇ ਕੁਝ ਖੇਤਰ ਤੇ ਇੱਥੇ ਕਿਤੇ ਕਿਤੇ ਸੰਭਾਵਨਾ ਬਣ ਸਕਦੀ। ਤੇ ਬਾਕੀ ਜ਼ਿਆਦਾਤਰ ਲੱਗ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਉਸ ਤੋਂ ਬਾਅਦ ਗੱਲ ਕਰੀਏ ਇੱਕ ਜਿਹੜਾ ਸਿਸਟਮ ਪਹੁੰਚ ਰਿਹਾ ਜੋ ਕਿ 20 ਤੋਂ ਲੈ ਕੇ 25 ਦੇ ਦਰਮਿਆਨ ਫਿਲਹਾਲ ਦਰਮਿਆਨਾ ਸਿਸਟਮ ਹੈ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਕਈ ਖੇਤਰਾਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖਦਾ। ਫਿਲਹਾਲ ਦੀਆਂ ਜਿਹੜੇ ਸੈਟਲਾਈਟ ਤਸਵੀਰਾਂ ਇਹੀ ਕਹਿ ਰਹੀਆਂ, ਮਾਡਲ ਇਹੀ ਕਹਿ ਰਹੇ ਨੇ, ਇਸ ਵਿੱਚ ਹੋਰ ਬਦਲਾਅ ਵੇਖਣ ਨੂੰ ਮਿਲ ਸਕਦੇ ਨੇ। ਤਾਂ ਲਗਾਤਾਰ ਤੁਹਾਡੇ ਤੱਕ ਅਪਡੇਟ ਪਹੁੰਚਾਉਂਦੇ ਰਵਾਂਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ। ਤੁਹਾਡੇ ਕੋਈ ਵੀ ਕੁਐਰੀ, ਕੋਈ ਵੀ ਕੁਐਸਚਨ ਨੇ, ਕੋਈ ਵੀ ਆਪਣੇ ਇਲਾਕੇ ਦਾ ਮੌਸਮ ਹਾਲ ਜਾਣਨਾ ਚਾਹੁੰਦੇ ਤਾਂ ਕਮੈਂਟ ਸੈਕਸ਼ਨ ਵਿੱਚ ਪੁੱਛ ਲਿਆ ਕਰੋ। ਜੋ ਵੀ ਆਪਾਂ ਨੂੰ ਪਤਾ ਹੁੰਦਾ, ਠੀਕ ਹੈ, ਆਪਾਂ ਰਿਪਲਾਈ ਜ਼ਰੂਰ ਦੇਵਾਂਗੇ। ਤਾਂ ਫਿਲਹਾਲ ਇਹ ਅਪਡੇਟ ਸੀ। ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।